Amritsar ਦੇ Hall Gate ਦੇ ਬਾਹਰ Anti Crime and Animal Protection ਸੰਸਥਾ ਵੱਲੋਂ ਚਾਈਨਾ ਡੋਰ ਦੇ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਸਮਾਜ ਸੇਵੀ ਆਗੂ ਅਤੇ ਸੰਸਥਾ ਦੇ ਆਗੂ Rohan Mehra ਨੇ ਕਿਹਾ ਕਿ ਚਾਈਨਾ ਡੋਰ ਅੱਜ ਵੀ ਪੰਜਾਬ ਵਿੱਚ ਕਈ ਥਾਵਾਂ ਤੇ ਚੋਰੀ ਛੁਪੇ ਵਿਕ ਰਹੀ ਹੈ, ਜਿਸ ਦੇ ਕਾਰਨ ਹਜ਼ਾਰਾਂ ਬੇਜ਼ੁਬਾਨ ਪੰਛੀ ਅਤੇ ਆਮ ਲੋਕ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਹਨ। ਉਹਨਾਂ ਸਰਕਾਰ ਤੋਂ ਚਾਈਨਾ ਡੋਰ ਤੇ ਪੂਰੀ ਪਾਬੰਦੀ ਅਤੇ ਗੈਰ ਕਾਨੂੰਨੀ ਵਿਕਰੀ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਸਮਾਜ ਸੇਵੀ ਨੇ ਕਿਹਾ ਕਿ ਬੱਚਿਆਂ ਨੂੰ ਚਾਈਨਾ ਡੋਰ ਤੋਂ ਦੂਰ ਰੱਖਣ ਲਈ ਮਾਪਿਆਂ ਦੀ ਵੀ ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਹੈ। ਉਹਨਾਂ ਕਿਹਾ ਕਿ ਜਦ ਤੱਕ ਪੂਰੀ ਤਰੀਕੇ ਚਾਈਨਾ ਡੋਰ ਬੰਦ ਨਹੀਂ ਹੁੰਦੀ, ਉਹਨਾਂ ਦੀ ਮੁਹਿੰਮ ਇਸੇ ਤਰੀਕੇ ਹੀ ਜਾਰੀ ਰਹੇਗੀ।
ਜਿਹੜੀ ਚਾਈਨਾ ਡੋਰ ਹੈ, ਨਾ ਤੇ ਸਿਰਫ ਅੰਮ੍ਰਿਤਸਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਵੱਡੇ ਲੈਵਲ ਤੇ ਜਿਹੜੀ ਅੱਜ ਵੀ ਵਿਕ ਰਹੀ ਹੈ ਚੋਰੀ ਛਿਪੇ। ਸਰਕਾਰ ਆਪਣੀ ਤੌਰ ਤੇ ਜ਼ੋਰ ਲਾ ਰਹੀ ਹੈ ਕਿ ਕਿਸੇ ਤਰੀਕੇ ਦੇ ਨਾਲ ਇਹਨੂੰ ਨੱਥ ਪਾਈ ਜਾਏ, ਪਰ ਹਾਲੇ ਵੀ ਜਿਹੜੀ ਹੈ ਸਰਕਾਰ ਨਾਕਾਮ ਹੈ, ਕਿਉਂਕਿ ਬਹੁਤ ਸਾਰੇ ਇਹੋ ਜਿਹੇ ਹਾਦਸੇ ਅੱਜ ਵੀ ਹੋ ਰਹੇ ਨੇ। ਹਜ਼ਾਰਾਂ ਦੇ ਹਿਸਾਬ ਨਾਲ ਪੰਛੀ ਮਰ ਰਹੇ ਨੇ, ਬੇਜ਼ੁਬਾਨ ਜਿਹੜੇ ਰੋਜ਼ ਦੀ ਰੋਜ਼ ਜਾਨ ਗਵਾ ਰਹੇ ਨੇ, ਲੋਕ ਜਿਹੜੇ ਨੇ ਉਹ ਮਰ ਰਹੇ ਨੇ। ਬਹੁਤ ਸਾਰੇ ਹਾਦਸੇ ਅੱਜ ਵੀ ਜਿਹੜੇ ਹੋ ਰਹੇ ਨੇ। ਤੇ ਇੱਥੇ ਮੈਂ ਸਰਕਾਰ ਨੂੰ ਅਪੀਲ ਕਰਨਾ ਚਾਹਾਂਗਾ ਵੀ ਹੋਰ ਸਖਤੀ ਜਿਹੜੀ ਵਰਤਣ ਦੀ ਲੋੜ ਹੈ, ਕਿਉਂਕਿ ਇੱਥੇ ਪੂਰਨ ਤੌਰ ਤੇ ਪਾਬੰਦੀ ਚਾਹੀਦੀ ਹੈ। ਚੋਰੀ ਛਿਪੇ ਅੱਜ ਵੀ ਤੁਸੀਂ ਛੋਟੇ ਛੋਟੇ ਬੱਚਿਆਂ ਦੇ ਹੱਥ ਦੇ ਵਿੱਚ ਜਿਹੜੇ ਗੱਟੂ ਵੇਖ ਰਹੇ ਆ, ਤੇ ਇਹਦੇ ਵਿੱਚ ਠੋਸ ਕਦਮ ਜਿਹੜੇ ਆ ਮੈਂ ਕਹਾਂਗਾ ਐਡਮਿਨਿਸਟ੍ਰੇਸ਼ਨ ਨੂੰ ਜਿਹੜੇ ਲੈਣੇ ਚਾਹੀਦੇ ਨੇ। ਇੱਕ ਹੋਰ ਮੈਂ ਚੀਜ਼ ਕਹਿਣਾ ਚਾਹਾਂਗਾ ਕਿ ਇੱਥੇ ਪੇਰੈਂਟਸ ਨੂੰ ਜਿਹੜਾ ਸਭ ਤੋਂ ਜ਼ਿਆਦਾ ਅਵੇਅਰ ਹੋਣ ਦੀ ਲੋੜ ਹੈ। ਅਸੀਂ ਹਰ ਸਾਲ ਕਹਿੰਦੇ ਆ ਕਿ ਇੱਥੇ ਸਿਰਫ ਔਰ ਸਿਰਫ ਅਸੀਂ ਸਰਕਾਰ ਤੇ ਜਾਂ ਪ੍ਰਸ਼ਾਸਨ ਤੇ ਕਿੰਨਾ ਕੁ ਅਸੀਂ ਉਹਨਾਂ ਦਾ ਕਿੰਨਾ ਕੁ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਸਕਦੇ ਹਾਂ। ਇਹ ਹੁਣ ਸਾਨੂੰ ਆਪਣੀ ਸੋਚ ਚਾਹੀਦੀ ਹੈ ਕਿ ਪੇਰੈਂਟਸ ਜਿਹੜੇ ਅਵੇਅਰ ਹੋਣ, ਤਾਂ ਕਿ ਜਿਹੜੇ ਆਮ ਲੋਕ ਨੇ ਇਸ ਚੀਜ਼ ਦਾ ਸ਼ਿਕਾਰ ਨਾ ਹੋਣ, ਬੱਚਿਆਂ ਨੂੰ ਐਜੂਕੇਟ ਕਰਨ। ਜੇ ਕੋਈ ਘਰ ਬੱਚਾ ਲੈ ਕੇ ਆਂਦਾ ਵਾ ਤੇ ਉਹਨੂੰ ਦੱਸਣਾ ਪੇਰੈਂਟਸ ਦਾ ਫਰਜ਼ ਹੈ ਕਿ ਇਹ ਜਿਹੜੀ ਡੋਰ ਹੈ ਘਾਤਕ ਹੈ। ਇਸ ਡੋਰ ਨਾਲ ਗੁੱਡੀ ਉਡਾਉਣ ਨਾਲ ਤੁਸੀਂ ਜਿਹੜੇ ਆ ਇੱਕ ਕ੍ਰਿਮੀਨਲ ਬਣ ਜਾਂਦੇ ਹੋ। ਕ੍ਰਿਮੀਨਲ ਕਿੰਨਾ ਦੇ, ਕਾਤਲ ਕਿੰਨਾ ਦੇ ਬਣਦੇ ਹੋ ਤੁਸੀਂ? ਆਮ ਲੋਕਾਂ ਦੇ ਜਿਹੜੇ ਆਪਣੇ ਘਰਾਂ ਨੂੰ ਨਿਕਲਦੇ ਨੇ, ਕੋਈ ਡਿਊਟੀ ਤੇ ਨਿਕਲਦਾ ਵਾ, ਕੋਈ ਸਕੂਲ ਜਾ ਰਿਹਾ, ਕੋਈ ਬੱਚਾ ਹਾਦਸੇ ਦਾ ਸ਼ਿਕਾਰ ਹੁੰਦਾ, ਤੇ ਉਹ ਪੰਛੀ ਜਿਹੜੇ ਹਰ ਸਾਲ ਜਿਹੜੇ ਆ ਲੰਬੇ ਵਾਸਟ ਲੈਵਲ ਤੇ ਜਿਹੜੇ ਇਸ ਚੀਜ਼, ਕਿਉਂਕਿ ਗੁੱਡੀ ਥੋੜੀ ਦੇਰ ਵਾਸਤੇ ਉੱਡਦੀ ਹੈ, ਲੇਕਿਨ ਜਿਹੜੀ ਡੋਰ ਵ੍ਰਿਕਸ਼ਾਂ ਤੇ ਫਸੀ ਰਹਿ ਜਾਂਦੀ ਹੈ, ਸਾਰਾ ਸਾਲ ਜਿਹੜਾ ਵਾ ਪੰਛੀਆਂ ਨੂੰ ਜਿਹੜਾ ਜ਼ਖਮੀ ਕਰਦੀ ਹੈ, ਪੰਛੀਆਂ ਨੂੰ ਜਿਹੜਾ ਮਾਰਦੀ ਹੈ। ਇਸ ਕਰਕੇ ਅਸੀਂ ਪੇਰੈਂਟਸ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਹੁਣ ਟਾਈਮ ਹੈ ਅਵੇਅਰ ਹੋਣ ਦਾ, ਐਜੂਕੇਟ ਕਰਨ।
ਕੀ ਲੱਗਦਾ ਕਿ ਤਿਉਹਾਰ ਖੁਸ਼ੀਆਂ ਦਾ ਪ੍ਰਤੀਕ ਹੁੰਦੇ ਨੇ, ਪਰ ਇਹ ਖੁਸ਼ੀਆਂ ਮਾਤਮ ਵਿੱਚ ਨਾ ਬਦਲਣ, ਸੋ ਇਹ ਉਪਰਾਲਾ ਘਰ ਤੋਂ ਹੀ ਸ਼ੁਰੂ ਹੋਣਾ ਚਾਹੀਦਾ ਹੈ।
ਬਿਲਕੁਲ ਸਰ, ਅਸੀਂ ਹਰ ਸਾਲ ਜਦੋਂ ਦੀ ਇਹ ਜਿਹੜੀ ਡੋਰ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਜਿਹੜੀ ਹੈ, ਜਦੋਂ ਦੀ ਇਹਨੇ ਪੈਰ ਰੱਖਿਆ ਵਾ ਪੰਜਾਬ ਦੇ ਵਿੱਚ, ਅਸੀਂ ਉਸੋਂ ਦਾ ਉਦੋਂ ਦਾ ਹੀ, ਚਾਹੇ ਉਹ ਸਰਕਾਰ ਹੈ ਚਾਹੇ ਅਸੀਂ ਲੋਕਾਂ ਨੂੰ ਐਜੂਕੇਟ ਐਜੂਕੇਟ ਕਰ ਰਹੇ ਹਾਂ, ਤੇ ਮੁਹਿੰਮ ਜਿਹੜੀ ਹੈ ਸਾਡੀ ਲਗਾਤਾਰ ਜਾਰੀ ਰਹੇਗੀ ਜਿੰਨੀ ਦੇਰ ਤੱਕ ਕੋਸ਼ਿਸ਼ ਕਰਾਂਗੇ ਵੀ ਜਿੰਨੀ ਦੇਰ ਤੱਕ ਲੋਕ ਜਾਗਰੂਕ ਨਾ ਹੋ ਜਾਣ ਜਾਂ ਫਿਰ ਸੁੱਤੀ ਹੋਈ ਸਰਕਾਰ ਜਾਗ ਨਾ ਜਾਏ।
ਬਿਲਕੁਲ ਜੀ।
ਅੱਜ ਅਸੀਂ ਡਾਕਟਰ ਰੋਹਨ ਦੀ ਅਧਿਅਕਸ਼ਤਾ ਦੇ ਵਿੱਚ ਇਹ ਪ੍ਰੋਟੈਸਟ ਕੀਤਾ ਹੈ ਚਾਈਨਾ ਡੋਰ ਬਾਰੇ, ਔਰ ਇਹ ਹਰ ਸਾਲ ਇਹ ਪ੍ਰੋਟੈਸਟ ਸਾਨੂੰ ਕਰਨਾ ਪੈਂਦਾ ਵਾ। ਕਿਉਂ ਕਰਨਾ ਪੈਂਦਾ ਹੈ? ਕਿ ਪ੍ਰਸ਼ਾਸਨ ਦੇ ਕੰਨ ਦੇ ਉੱਤੇ ਕੋਈ ਜੂੰ ਨਹੀਂ ਸਰਕਦੀ। ਸੋ ਤੁਸੀਂ ਵੇਖਦੇ ਹੋ ਕਿ ਹਰ ਰੋਜ਼ ਚਾਈਨਾ ਡੋਰ ਦੇ ਨਾਲ ਕਿੰਨੇ ਇੰਸੀਡੈਂਟ ਹੁੰਦੇ ਆ। ਸੋ ਕਾਨੂੰਨ ਤੇ ਲਾਗੂ ਕੀਤਾ ਇਹਨਾਂ ਨੇ, ਸਜ਼ਾ ਵੀ ਹੈ। ਮੈਂ ਕਹਿੰਦਾ ਕੋਈ ਐਨਵਾਇਰਮੈਂਟ ਐਕਟ ਜਿਹੜਾ ਹੈ, ਉਹਨੂੰ ਹੋਰ ਠੋਸ ਕੀਤਾ ਜਾਵੇ, ਸਖਤ ਕੀਤਾ ਜਾਵੇ, ਤਾਂ ਜੋ ਇਹ ਪੂਰੀ ਤਰ੍ਹਾਂ ਨਕੇਲ ਪਾਈ ਜਾ ਸਕੇ ਚਾਈਨਾ ਡੋਰ ਦੇ ਉੱਤੇ।
ਇਹ ਲੱਗਦਾ ਕਿ ਹਰ ਵਾਰ ਪ੍ਰੋਟੈਸਟ ਕਰਦੇ, ਲੇਕਿਨ ਚਾਈਨਾ ਡੋਰ ਕਿਤੇ ਨਾ ਕਿਤੇ ਵਿਕਰੀ ਜ਼ਰੂਰ ਹੋ ਰਹੀ ਹੈ।
ਦੇਖੋ, ਪ੍ਰਸ਼ਾਸਨ ਹੀ ਨਾਲ ਜਿਹੜਾ ਵਾ, ਪੁਲਿਸ ਪ੍ਰਸ਼ਾਸਨ ਵੀ ਨਾਲ ਮਿਲਿਆ ਵਾ। ਇਸ ਤੋਂ ਬਗੈਰ ਤੇ ਆਪਾਂ ਕੋਈ ਕਹਿ ਨਹੀਂ ਸਕਦੇ ਵੀ ਚਾਈਨਾ ਡੋਰ ਵੇ- ਇਹ ਇਸ ਤਰ੍ਹਾਂ ਹੀ ਵੇਚਦੇ ਨੇ ਕਿ ਇਹ ਨਾਲ ਮਿਲੇ ਨੇ, ਮਿਲੀ ਭਗਤ ਦੇ ਨਾਲ ਹੀ ਸਾਰਾ ਕੰਮ ਹੋ ਰਿਹਾ ਇਹਨਾਂ ਦਾ।
Bureau report, Parkh T V, Amritsar.